ਜਲੰਧਰ ਪੱਛਮੀ ਦੇ ਲੋਕਾਂ ਨੂੰ ਬਿਲਕੁਲ ਡਰਨ ਦੀ ਲੋੜ ਨਹੀਂ, ਅਸੀਂ ਕਮਿਸ਼ਨਰ ਸਾਹਿਬ ਦੇ ਦਫ਼ਤਰ ਪਹੁੰਚ ਗਏ ਹਾਂ। ਜੇਕਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਧੱਕਾ ਜਾਂ ਜ਼ਿਆਦਤੀ ਹੁੰਦੀ ਵਿਖਾਈ ਦਿੰਦੀ ਹੈ ਤਾਂ ਸਾਨੂੰ ਇਤਲਾਹ ਕਰਨੀ ਹੈ। ਹਰ ਨਾਗਰਿਕ ਨੂੰ ਵੋਟ ਪਾਉਣ ਜ਼ਰੂਰ ਜਾਣਾ ਚਾਹੀਦਾ ਹੈ। ਇਹ ਜਿਹੜਾ ਜ਼ਿਕਰ ਹੈ ਇਹ ਰਾਜਾ ਵੜਿੰਗ ਦੇ ਵੱਲੋਂ ਕੀਤਾ ਗਿਆ। ਹੋਰ ਦੇਖੋ ਰਾਜਾ ਵੜਿੰਗ ਦੇ ਵੱਲੋਂ ਕੀ ਕੁਝ ਕਿਹਾ ਗਿਆ।
ਸਤਿ ਸ਼੍ਰੀ ਅਕਾਲ ਦੋਸਤੋ, ਅ, ਅੱਜ ਵੋਟਾਂ ਪੈ ਰਹੀਆਂ ਹੈ ਔਰ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਜਲੰਧਰ ਦੇ ਤਮਾਮ ਵਾਸੀਆਂ ਨੂੰ, ਜਲੰਧਰ ਵੈਸਟ ਵਾਲਿਆਂ ਨੂੰ। ਬੇਰੀ ਸਾਹਿਬ ਮੇਰੇ ਨਾਲ ਖੜੇ ਆ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਅ, ਸੋਨੂ ਢੇਸੀ ਸਾਹਿਬ, ਜੋਸ਼ੀ ਜੀ ਤੇ ਤਮਾਮ ਅਸੀਂ ਤਿੰਨ ਚਾਰ ਲੋਕ, ਔਰ ਹਜੇ ਤੱਕ ਮੈਨੂੰ ਲੱਗਦਾ ਕਿ ਸ਼ਾਂਤੀਪੂਰਵਕ ਤਰੀਕੇ ਨਾਲ ਵੋਟਾਂ ਪੈ ਰਹੀਆਂ ਔਰ ਤਿੰਨ ਚਾਰ ਥਾਵਾਂ ਤੋਂ ਖਬਰਾਂ ਆਈਆਂ ਸਨ ਕਿ ਬਾਹਰੋਂ ਬੰਦੇ ਆਏ ਐ, ਇਧਰੋਂ ਆਏ ਐ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹ ਪੁਲਿਸ ਨੂੰ ਇਤਲਾਹ ਦਈਏ ਤੇ ਅਬਜ਼ਰਵਰ ਨੂੰ ਇਤਲਾਹ ਦਈਏ। ਮੈਂ ਤਮਾਮ ਸਾਥੀ ਜਿਹੜੇ ਜਲੰਧਰ ਵੈਸਟ ਦੇ ਹੈ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕਿਸੇ ਦੇ ਦਬਾਅ ਦੇ ਥੱਲੇ ਨਹੀਂ ਆਉਣਾ ਔਰ ਕੋਈ ਡਰ ਭੈ ਨਹੀਂ ਮੰਨਣਾ ਸਰਕਾਰ ਦਾ ਜਾਂ ਕਿਸੇ ਹੋਰ ਵਿਅਕਤੀ ਦਾ। ਅਗਰ ਤੁਹਾਨੂੰ ਕਿਤੇ ਕੋਈ ਡਰਾਉਂਦਾ ਹੈ, ਧਮਕਾਉਂਦਾ ਹੈ, ਧੱਕਾ ਜ਼ਿਆਦਤੀ ਤੁਹਾਡੇ ਨਾਲ ਕਰਦਾ ਹੈ, ਤਾਂ ਕਿਰਪਾ ਕਰਕੇ ਤੁਸੀਂ ਮੈਨੂੰ, ਬੇਰੀ ਸਾਹਿਬ ਨੂੰ ਇਤਲਾਹ ਦੇਣ ਦਾ ਕੰਮ ਕਰਨਾ ਹੈ। ਮੈਂ ਇਹ ਗੱਲ ਕਹੀ ਸੀ ਕਿ ਅਸੀਂ ਪੁਲਿਸ ਕਮਿਸ਼ਨਰ ਦੇ ਵੋਟਾਂ ਵਾਲੇ ਦਿਨ ਇੱਥੇ ਬੈਠਾਂਗੇ, ਅਗਰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਹੋਈ ਤਾਂ ਅਸੀਂ ਤੁਰੰਤ ਅਸੀਂ ਉੱਥੇ ਆਵਾਂਗੇ। ਸੋ ਦੱਬ ਕੇ ਆਪਦੇ ਬੂਥਾਂ ਤੇ ਪਹਿਰਾ ਦਿਓ ਔਰ ਬਿਲਕੁਲ ਵੋਟਾਂ ਪਾਓ ਸ਼ਾਂਤੀਪੂਰਵਕ ਤਰੀਕੇ ਦੇ ਨਾਲ, ਨਾ ਜ਼ਿਆਦਤੀ ਕਰਨੀ ਹੈ, ਨਾ ਜ਼ਿਆਦਤੀ ਹੋਣ ਦੇਣੀ। ਔਰ ਉਮੀਦ ਕਰਦਾ ਹਾਂ ਕਿ ਜਲੰਧਰ ਵੈਸਟ ਦੇ ਲੋਕ ਜਿਹੜਾ ਹੈ ਉਹ ਠੀਕ ਫੈਸਲਾ ਕਰਨਗੇ ਔਰ ਹਰ ਵਿਅਕਤੀ ਆਪਣੀ ਵੋਟ ਦਾ ਇਸਤੇਮਾਲ ਕਰੇਗਾ, ਕਿਉਂਕਿ ਲੋਕਤੰਤਰ ਦੇ ਵਿੱਚ ਅਸੀਂ ਅਗਰ ਲੋਕ ਵੋਟਾਂ ਦਾ ਇਸਤੇਮਾਲ ਕਰਾਂਗੇ, ਵੋਟ ਪਾਉਣ ਜਾਵਾਂਗੇ, ਤਾਂ ਮੈਨੂੰ ਲੱਗਦਾ ਫਿਰ ਲੋਕਤੰਤਰ ਦੀ ਹਮੇਸ਼ਾ ਜਿੱਤ ਹੁੰਦੀ ਹੈ। ਔਰ ਆਸ ਕਰਦਾ ਕਿ ਜਲੰਧਰ ਵੈਸਟ ਦੇ ਲੋਕ ਅਮਨ ਸ਼ਾਂਤੀ ਦੇ ਨਾਲ ਇਹ ਵੋਟਾਂ ਪਾਉਣਗੇ ਔਰ ਮੇਰੀ ਪ੍ਰਸ਼ਾਸਨ ਤੋਂ ਵੀ ਇਹੀ ਉਮੀਦ ਹੈ, ਕਿਸੇ ਦਾ ਪੱਖਪਾਤ ਨਾ ਕਰਦੇ ਹੋਇਆਂ ਨਿਰਪੱਖ ਚੋਣ ਕਰਾਉਣਗੇ। ਹਾਲਾਂਕਿ ਰਾਤ ਬਹੁਤ ਕੁਝ ਹੋਇਆ, ਦਾਰੂ ਸੂਟ ਫੜੇ ਗਏ, ਦਾਰੂ ਫੜੀ ਗਈ, ਅਹ ਹੋਰ ਪੈਸੇ ਵੰਡਦੇ ਲੋਕ ਦਿਖੇ। ਸਰਕਾਰ ਨੇ ਆਪਦੀ ਦੁਰਵਰਤੋਂ ਜੋ ਕਰਨੀ ਸੀ ਉਹ ਕੀਤੀ, ਲੇਕਿਨ ਕਿਤੇ ਨਾ ਕਿਤੇ ਸਾਡੇ ਲੋਕਾਂ ਨੇ ਲੜਾਈ ਲੜੀ ਔਰ ਅਸੀਂ ਹਾਜ਼ਰ ਹਾਂ। ਅਗਰ ਕਿਸੇ ਨਾਲ ਕੋਈ ਜ਼ਿਆਦਤੀ ਧੱਕਾ ਕੋਈ ਕਰਨ ਦੀ ਕੋਸ਼ਿਸ਼ ਕਰੇਗਾ, ਇਹ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ ਔਰ ਉਮੀਦ ਕਰਦਾ ਕਿ ਸਾਰੇ ਲੋਕ ਅਮਨ ਔਰ ਸ਼ਾਂਤੀ ਦੇ ਨਾਲ ਵੋਟਾਂ ਪਾਉਣ।
ਜਲੰਧਰ ਪੱਛਮੀ ਦੇ ਲੋਕਾਂ ਨੂੰ ਬਿਲਕੁਲ ਡਰਨ ਦੀ ਲੋੜ ਨਹੀਂ, ਅਸੀਂ ਕਮਿਸ਼ਨਰ ਸਾਹਿਬ ਦੇ ਦਫ਼ਤਰ ਪਹੁੰਚ ਗਏ ਹਾਂ। ਜੇਕਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਧੱਕਾ ਜਾਂ ਜ਼ਿਆਦਤੀ ਹੁੰਦੀ ਵਿਖਾਈ ਦਿੰਦੀ ਹੈ ਤਾਂ ਸਾਨੂੰ ਇਤਲਾਹ ਕਰਨੀ ਹੈ। ਹਰ ਨਾਗਰਿਕ ਨੂੰ ਵੋਟ ਪਾਉਣ ਜ਼ਰੂਰ ਜਾਣਾ ਚਾਹੀਦਾ ਹੈ। ਇਹ ਜਿਹੜਾ ਜ਼ਿਕਰ ਹੈ ਇਹ ਰਾਜਾ ਵੜਿੰਗ ਦੇ ਵੱਲੋਂ ਕੀਤਾ ਗਿਆ। ਹੋਰ ਦੇਖੋ ਰਾਜਾ ਵੜਿੰਗ ਦੇ ਵੱਲੋਂ ਕੀ ਕੁਝ ਕਿਹਾ ਗਿਆ।
ਸਤਿ ਸ਼੍ਰੀ ਅਕਾਲ ਦੋਸਤੋ, ਅ, ਅੱਜ ਵੋਟਾਂ ਪੈ ਰਹੀਆਂ ਹੈ ਔਰ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਜਲੰਧਰ ਦੇ ਤਮਾਮ ਵਾਸੀਆਂ ਨੂੰ, ਜਲੰਧਰ ਵੈਸਟ ਵਾਲਿਆਂ ਨੂੰ, ਬੇਰੀ ਸਾਹਿਬ ਮੇਰੇ ਨਾਲ ਖੜੇ ਆ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸੋਨੂ ਢੇਸੀ ਸਾਹਿਬ, ਮੁਨਸ਼ੀ ਜੀ ਤੇ ਤਮਾਮ ਅਸੀਂ ਤਿੰਨ ਚਾਰ ਲੋਕ। ਔਰ ਹਜੇ ਤੱਕ ਮੈਨੂੰ ਲੱਗਦਾ ਕਿ ਸ਼ਾਂਤੀਪੂਰਵਕ ਤਰੀਕੇ ਨਾਲ ਵੋਟਾਂ ਪੈ ਰਹੀਆਂ ਔਰ ਤਿੰਨ ਚਾਰ ਥਾਵਾਂ ਤੋਂ ਖਬਰਾਂ ਆਈਆਂ ਸਨ ਕਿ ਬਾਹਰੋਂ ਬੰਦੇ ਆਏ ਐ, ਇਧਰੋਂ ਆਏ ਐ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹ ਪੁਲਿਸ ਨੂੰ ਇਤਲਾਹ ਦਈਏ ਤੇ ਅਬਜ਼ਰਵਰ ਨੂੰ ਇਤਲਾਹ ਦਈਏ। ਮੈਂ ਤਮਾਮ ਸਾਥੀ ਜਿਹੜੇ ਜਲੰਧਰ ਵੈਸਟ ਦੇ ਹੈ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕਿਸੇ ਦੇ ਦਬਾਅ ਦੇ ਥੱਲੇ ਨਹੀਂ ਆਉਣਾ ਔਰ ਕੋਈ ਡਰ ਭੈ ਨਹੀਂ ਮੰਨਣਾ ਸਰਕਾਰ ਦਾ ਜਾਂ ਕਿਸੇ ਹੋਰ ਵਿਅਕਤੀ ਦਾ। ਅਗਰ ਤੁਹਾਨੂੰ ਕਿਤੇ ਕੋਈ ਡਰਾਉਂਦਾ ਹੈ, ਧਮਕਾਉਂਦਾ ਹੈ, ਧੱਕਾ ਜ਼ਿਆਦਤੀ ਤੁਹਾਡੇ ਨਾਲ ਕਰਦਾ, ਤਾਂ ਕਿਰਪਾ ਕਰਕੇ ਤੁਸੀਂ ਮੈਨੂੰ, ਬੇਰੀ ਸਾਹਿਬ ਨੂੰ ਇਤਲਾਹ ਦੇਣ ਦਾ ਕੰਮ ਕਰਨਾ ਹੈ। ਮੈਂ ਇਹ ਗੱਲ ਕਹੀ ਸੀ ਕਿ ਅਸੀਂ ਪੁਲਿਸ ਕਮਿਸ਼ਨਰ ਦੇ ਵੋਟਾਂ ਵਾਲੇ ਦਿਨ ਇੱਥੇ ਬੈਠਾਂਗੇ, ਅਗਰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਹੋਈ ਤਾਂ ਅਸੀਂ ਤੁਰੰਤ ਅਸੀਂ ਉੱਥੇ ਆਵਾਂਗੇ। ਸੋ ਦੱਬ ਕੇ ਆਪਦੇ ਬੂਥਾਂ ਤੇ ਪਹਿਰਾ ਦਿਓ ਔਰ ਬਿਲਕੁਲ ਵੋਟਾਂ ਪਾਓ ਸ਼ਾਂਤੀਪੂਰਵਕ ਤਰੀਕੇ ਦੇ ਨਾਲ, ਨਾ ਜ਼ਿਆਦਤੀ ਕਰਨੀ ਹੈ, ਨਾ ਜ਼ਿਆਦਤੀ ਹੋਣ ਦੇਣੀ। ਔਰ ਉਮੀਦ ਕਰਦਾ ਕਿ ਜਲੰਧਰ ਵੈਸਟ ਦੇ ਲੋਕ ਜਿਹੜਾ ਹੈ ਉਹ ਠੀਕ ਫੈਸਲਾ ਕਰਨਗੇ ਔਰ ਹਰ ਵਿਅਕਤੀ ਆਪਣੀ ਵੋਟ ਦਾ ਇਸਤੇਮਾਲ ਕਰੇਗਾ, ਕਿਉਂਕਿ ਲੋਕਤੰਤਰ ਦੇ ਵਿੱਚ ਅਸੀਂ ਅਗਰ ਲੋਕ ਵੋਟਾਂ ਦਾ ਇਸਤੇਮਾਲ ਕਰਾਂਗੇ, ਵੋਟ ਪਾਉਣ ਜਾਵਾਂਗੇ, ਤਾਂ ਮੈਨੂੰ ਲੱਗਦਾ ਫਿਰ ਲੋਕਤੰਤਰ ਦੀ ਹਮੇਸ਼ਾ ਜਿੱਤ ਹੁੰਦੀ ਹੈ। ਔਰ ਆਸ ਕਰਦਾ ਕਿ ਜਲੰਧਰ ਵੈਸਟ ਦੇ ਲੋਕ ਅਮਨ ਸ਼ਾਂਤੀ ਦੇ ਨਾਲ ਇਹ ਵੋਟਾਂ ਪਾਉਣਗੇ ਔਰ ਮੇਰੀ ਪ੍ਰਸ਼ਾਸਨ ਤੋਂ ਵੀ ਇਹੀ ਉਮੀਦ ਹੈ, ਕਿਸੇ ਦਾ ਪੱਖਪਾਤ ਨਾ ਕਰਦੇ ਹੋਇਆਂ ਨਿਰਪੱਖ ਚੋਣ ਕਰਾਉਣਗੇ। ਹਾਲਾਂਕਿ ਰਾਤ ਬਹੁਤ ਕੁਝ ਹੋਇਆ, ਦਾਰੂ ਸੂਟ ਫੜੇ ਗਏ, ਦਾਰੂ ਫੜੀ ਗਈ, ਹੋਰ ਪੈਸੇ ਵੰਡਦੇ ਲੋਕ ਦਿਖੇ, ਸਰਕਾਰ ਨੇ ਆਪਦੀ ਦੁਰਵਰਤੋਂ ਜੋ ਕਰਨੀ ਸੀ ਉਹ ਕੀਤੀ, ਲੇਕਿਨ ਕਿਤੇ ਨਾ ਕਿਤੇ ਸਾਡੇ ਲੋਕਾਂ ਨੇ ਲੜਾਈ ਲੜੀ ਔਰ ਅਸੀਂ ਹਾਜ਼ਰ ਹਾਂ। ਅਗਰ ਕਿਸੇ ਨਾਲ ਕੋਈ ਜ਼ਿਆਦਤੀ ਧੱਕਾ ਕੋਈ ਕਰਨ ਦੀ ਕੋਸ਼ਿਸ਼ ਕਰੇਗਾ, ਇਹ ਬਿਲਕੁਲ ਬਰਦਾਸ਼ਤ ਨਹੀਂ ਹੋਗਾ। ਔਰ ਉਮੀਦ ਕਰਦਾ ਕਿ ਸਾਰੇ ਲੋਕ ਅਮਨ ਔਰ ਸ਼ਾਂਤੀ ਦੇ ਨਾਲ ਵੋਟਾਂ ਪਾਉਣ।